ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਦੋ ਫੋਰਡ ਆ, ਤੇ ਬਾਕੀ ਇੱਧਰ ਖੜਾ ਫਾਰਮ ਸੱਠ ਇਕੱਤੀ ਤੀਹ। ਸਾਰੇ ਟਰੈਕਟਰ ਦਿਖਾਵਾਂਗੇ ਤੁਹਾਨੂੰ ਤੇ ਸ਼ਰਮੇ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਸਤਿ ਸ੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਹਾਂ, ਜਮਾ ਓਕੇ ਆ।
ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਤੇ ਆਜੋ ਬਾਈ, ਤੁਹਾਨੂੰ ਟਰੈਕਟਰ ਦਿਖਾਉਂਦੇ ਅੱਜ ਬੁੱਧਵਾਰ ਮੰਡੀ ਹੈ।
ਹਾਂਜੀ।
ਸਭ ਤੋਂ ਪਹਿਲਾਂ ਹੈਗਾ ਛੱਤੀ ਸੌ ਫੋਰਡ,
ਛੱਤੀ ਸੌ ਫੋਰਡ,
ਮਗਰਿਆ ਰੰਗ ਹੋਇਆ, ਬਾਕੀ ਰੀਜਨਲ ਆ, ਪੰਜਾਬ ਨੰਬਰ ਆ।
ਹਾਂ, ਟਾਇਰ ਟੂਰ ਵਧੀਆ ਹਨਾ,
ਪਿਛਲੇ ਟਾਇਰ ਸੱਤਰ ਕੁ ਪੈਸੇ ਆ, ਮੂਹਰਲੇ ਅੱਧੇ ਕਾ ਬਾਈ।
ਹੂੰ ਹਾਂਜੀ।
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ।
ਟਰੈਕਟਰ ਸੋਹਣਾ ਪੂਰਾ ਹਨਾ। ਇੰਜਨ ਗੇਅਰ ਦਾ ਕਿਵੇਂ ਆ?
ਇੱਕੋ ਹੀ ਰੇਟ, ਓਕੇ ਓਕੇ ਓਕੇ।
ਕਿਹੜਾ ਮਾਡਲ ਆ?
ਇਕਾਨਵੇਂ, ਪੰਜਾਬ ਨੰਬਰ।
ਇਕਾਨਵੇਂ ਮਾਡਲ ਆ। ਲੋਨ ਫੇਰ ਤੇ ਨਹੀਂ ਹੋਣਾ ਹਨਾ।
ਨਹੀਂ ਨਹੀਂ,
ਤੇ ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ,
ਇੱਕ ਲੱਖ ਪੰਦਰਾਂ ਹਜ਼ਾਰ ਦਾ ਰੇਟ ਮਿਲ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ,
ਪੰਜਾਬ ਨੰਬਰ ਹੈ ਕਿਹੜੇ?
ਪੰਜਾਬ ਇਹ
ਪੰਜਾਬ। ਤੇ ਅੱਗੇ ਫੇਰ ਫੋਰਡ ਆ ਗਿਆ।
ਇਹ ਛਿਆਸੀ ਮਾਡਲ ਆ, ਡਬਲ ਕਲੱਚ ਆ ਬਾਈ।
ਹਾਂਜੀ। ਟਾਇਰ ਟੂਰ ਕਿਵੇਂ ਇਹਦੇ?
ਟਾਇਰ
ਟਾਇਰ ਤਾਂ ਥੋੜੀ ਆ ਨਾ ਅੱਧੇ ਕੁ।
ਮੂਹਰਲੇ ਨਵੇਂ ਆ, ਪਿਛਲੇ ਪੈਂਤੀ ਚਾਲੀ ਪੈਸੇ ਲਾ ਲਾ ਤੂੰ।
ਹਾਂ, ਮੂਹਰਲੇ ਨਵੇਂ ਆ। ਤੇ ਸੋਹਣਾ ਟਰੈਕਟਰ ਵੀ ਭਰਾ ਮੇਰੇ। ਫੋਰਡ ਗੱਲਾਂ ਹੁੰਦੀਆਂ ਸੀ ਇਹਦੀਆਂ ਪਹਿਲਾਂ।
ਇੱਕ ਲੱਖ ਤੀਹ, ਹਾਂਜੀ ਹਾਂਜੀ, ਇੱਕ ਲੱਖ ਤੀਹ, ਡਬਲ ਕਲੱਚ ਆ।
ਡਬਲ ਕਲਚ ਹੈ ਆਹਾ।
ਹਾਂਜੀ ਹਾਂਜੀ,
ਅੱਛਾ, ਇਹ ਏਜੰਸੀ ਕਰਨੀ ਜਦੋਂ ਨਾ ਕਰਾਇਆ ਹੋਊਗਾ।
ਨਹੀਂ ਨਹੀਂ, ਕਰਵਾਇਆ ਕਿਸੇ ਨੇ।
ਛਿਆਸੀ ਮਾਡਲ ਆ,
ਇੱਕ ਤੀਹ ਡਿਮਾਂਡ ਆ
ਇੱਕ ਤੀਹ ਡਿਮਾਂਡ ਆ,
ਤੇ ਇੱਕ ਲੱਖ ਪੰਦਰਾਂ ਹਜ਼ਾਰ ਦਾ ਰੇਟ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਵੀ।
ਜੈਸੇ ਨੂੰ ਹੀ ਹੈ ਦੋਨੇ ਫੋੜ।
ਤੇ ਆਹਾ ਆਸਾ।
ਦੋ ਹਜ਼ਾਰ ਸੱਤ ਮਾਡਲ ਆ ਬਾਈ।
ਹਾਂਜੀ
ਟਾਇਰ ਮੂਹਰਲੇ ਅੱਧੇ ਕੁ ਲਾ ਲਾ ਤੂੰ ਸੱਠ ਪੈਸੇ, ਪਿਛਲੇ ਪੈਂਤੀ ਕੇ ਪੈਸੇ।
ਹਾਂਜੀ। ਹਾਂ ਹਾਂ,
ਟਰੈਕਟਰ ਸਾਰਾ ਰੀਜਨ ਵਾਲਾ, ਛੋਟੇ ਜ਼ਿਮੀਂਦਾਰ ਵਾਸਤੇ ਵਧੀਆ। ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ, ਇਹ ਵੀ ਇੱਕ ਲੱਖ ਤੇ ਪੰਦਰਾਂ ਹਜ਼ਾਰ।
ਛੋਟੇ ਵਾਸਤੇ ਠੀਕ ਹੈ। ਸੱਤ ਮਾਡਲ ਆ ਨਾ, ਇਹ ਤੇ ਵੀ ਨਹੀਂ ਹੁੰਦਾ ਲੋਨ ਪਿੰਡ 'ਚ।
ਨਹੀਂ,
ਇੱਕ ਲੱਖ ਤੇ ਇਹ ਵੀ ਪੰਦਰਾਂ ਦਾ।
ਹਾਂਜੀ,
ਠੀਕ ਆ। ਤੇ ਅੱਗੇ ਆ ਗਿਆ ਫਾਰਮ ਸੱਠ,
ਅਠਾਨਵੇਂ ਮਾਡਲ ਆ ਬਾਈ।
ਅਠਾਨਵੇਂ ਮਾਡਲ ਆ।
ਚਾਰੇ ਟਾਇਰ ਪਚਾਨਵੇਂ ਨੱਬੇ ਪਚਾਨਵੇਂ ਪੈਸੇ ਹੈਗੇ ਆ, ਸਾਰਾ ਓਰੀਜਨਲ ਆ।
ਹਾਂ,
ਪੰਜਾਬ ਨੰਬਰ ਆ, ਦੋ ਪੰਜ ਡਿਮਾਂਡ ਆ।
ਕੋਕਾ ਪੀਸੀ ਹੈ। ਪੰਜਾਬ ਨੰਬਰ ਆ, ਪੰਜਾਬ ਨੰਬਰ ਆ ਭਰਾ ਮੇਰੇ।
ਹਾਂਜੀ
ਤੇ ਅਠਾਨਵੇਂ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ ਹਨਾ।
ਹਾਂਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇਣਾ।
ਕਿੰਨੇ ਦਾ ਛੱਡਿਆ ਜਾਊ ਇਹ? ਇੱਕ ਲੱਖ ਪਚਾਸੀ ਹਜ਼ਾਰ ਦਾ।
ਹਾਂਜੀ ਹਾਂਜੀ, ਉਸ ਤੋਂ ਬਾਅਦ ਆ ਗਿਆ ਥੋੜੇ ਪੈਸੇ ਵਾਲਾ।
ਯੈਸ ਨੋ। ਉਦੋਂ ਬਾਅਦ ਆ ਗਿਆ ਡੀ ਆਈ।
ਇਹਦੇ ਵਿੱਚ ਚਾਰ ਸੌ ਪਚੱਤਰ ਦਾ ਇੰਜਨ ਆ ਬਾਈ।
ਅੱਛਾ ਜੀ,
ਟਾਇਰ ਪੈਂਤੀ ਕੇ ਪੈਸੇ ਚਾਰ ਹੀ, ਗੇਅਰ ਇੰਜਨ ਦਾ ਓਕੇ ਆ ਬਾਈ।
ਇਹ ਲਿਖਿਆ ਦੋ ਸੌ ਪਚੱਤਰ ਹੈ ਨਾ ਇਹਦੇ,
ਨਹੀਂ, ਇਹਦੇ ਇੰਜਨ ਚੇਂਜ ਕੀਤਾ ਹੋਇਆ ਜੀ।
ਇੰਜਨ ਚੇਂਜ ਕਰਤਾ ਇਹਦਾ।
ਹਾਂਜੀ,
ਠੀਕ ਆ, ਚਾਰ ਸੌ ਪਚੱਤਰ ਦਾ ਇੰਜਨ ਆ ਭਰਾ ਮੇਰੇ।
ਇਹਦਾ ਚਾਰ ਸੌ ਪਚੱਤਰ ਇੰਜਨ ਤਾਂ ਐ ਇਹਦਾ ਹੋਇਆ, ਸਾਰਾ ਇੰਜਨ ਹੀ ਕਰਤਾ।
ਹਾਂ, ਅੱਛਾ, ਹਾਂ ਹਾਂਜੀ,
ਬਾਨਵੇਂ ਮਾਡਲ ਆ, ਇੱਕੋ ਹੀ ਰੇਟ ਪਚਾਸੀ ਹਜ਼ਾਰ ਰੁਪਏ ਟਰੈਕਟਰ ਲੈ ਲਾਂਗੇ, ਮੌਕੇ ਤੇ ਮਾਨਤਾਨ ਹੋ ਜੂ।
ਪਚਾਸੀ ਹਜ਼ਾਰ ਦਾ।
ਹਾਂਜੀ,
ਬਹੁਤ ਸੋਹਣਾ ਟਰੈਕਟਰ ਹੈ ਨਾ, ਘੈਂਟ ਚੀਜ਼ ਆ। ਤੇ ਅੱਗੇ ਆ ਗਿਆ ਛੱਤੀ ਤੀਹ
ਛੱਤੀ ਦੀ ਹਰਿਆਣਾ ਨੰਬਰ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਟੂ ਸਪੀਡ ਆ, ਪਾਵਰ ਸਟੀਅਰਿੰਗ ਆ, ਪਿਛਲੇ ਟਾਇਰ ਨੱਬੇ ਪੈਸੇ ਆ, ਮੂਹਰਲੇ ਅੱਧੇ ਕੁ ਮੰਨ ਲਾ ਬਾਈ।
ਪਾਵਰ। ਹਾਂਜੀ, ਸਾਈਡ ਗੇਅਰ ਆ, ਤੇ ਪੰਜਾਬ ਨੰਬਰ ਹੈ ਇਹ?
ਇਹ ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ ਭਰਾ ਮੇਰੇ ਸਰਸੇ ਦਾ। ਤੇ ਬਹੁਤ ਸੋਹਣਾ ਟਰੈਕਟਰ ਦੇਖੋ, ਘੈਂਟ ਕਰੋ।
ਤਿੰਨ ਅੱਸੀ ਡਿਮਾਂਡ ਆ ਬਾਈ।
ਤਿੰਨ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਆ, ਤੇਰਾਂ ਮਾਡਲ ਆ,
ਹਾਂ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਚਾਲੀ ਹਜ਼ਾਰ ਦਾ।
ਹਾਂਜੀ।
ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਬਹੁਤ ਸੋਹਣਾ ਸੈਂਟਰ ਗੇਅਰ ਆ, ਘੈਂਟ ਗੱਲਬਾਤ।
ਅੱਠ ਸੌ ਪਚਵੰਜਾ ਉੱਨੀ ਮਾਡਲ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ?
ਹਰਿਆਣਾ ਨੰਬਰ ਹੈ। ਇਹਨੂੰ ਮਿਲ ਜੂ, ਇਹਦੀ ਮਿਲ ਜੂ, ਇਹਦੀ ਮਿਲ ਜੂ, ਦੋਵੇਂ ਮਿਲ ਜੂ।
ਅੱਛਾ, ਉਹਦੀ ਮਿਲ ਜੂ, ਇਹਦੀ ਮਿਲ ਜੂ। ਘੋੜਾ ਬੈਂਪਰ ਲੱਗਿਆ ਨਾ ਓਏ, ਘੈਂਟ ਘੋੜਾ ਬੈਂਪਰ ਲੱਗਿਆ ਭਰਾ ਮੇਰੇ।
ਪੰਜ ਪਚਾਨਵੇਂ ਰੇਟ ਆ ਜੀ।
ਪੰਜ ਪਚਾਨਵੇਂ, ਉੱਨੀ ਮਾਡਲ ਹੈ ਨਾ ਇਹ?
ਹਾਂਜੀ ਹਾਂਜੀ।
ਕਿੰਨੇ ਦਾ ਛੱਡ ਦਾਂਗੇ ਇਹ?
ਜਾਂ ਟਰੈਕਟਰ ਦਾ ਦੇ ਯਾਰ, ਆ ਬੈਠੇ ਆ।
ਪੰਜ ਪਚਾਨਵੇਂ ਰੇਟ ਆ, ਕਿੰਨੇ ਦਾ ਛੱਡ ਦਾਂਗੇ ਇਹ?
ਇਹ ਦੇ ਦਾਂਗੇ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਰੁਪਏ ਦਾ। ਤੇ ਅੱਗੇ ਆ ਗਿਆ ਡੀ I,
D I ਦੋ ਸੌ ਪੈਂਹਠ, ਦੋ ਹਜ਼ਾਰ ਚਾਰ ਮਾਡਲ ਆ।
ਦੋ ਹਜ਼ਾਰ ਚਾਰ ਮਾਡਲ ਆ ਭਰਾ ਮੇਰੇ, ਦੋ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ।
ਮੈਂ ਇੱਥੋਂ ਤੂੰ ਕਿੱਧਰ ਆਉਣਾ?
ਬਹੁਤ ਸੋਹਣਾ ਟਰੈਕਟਰ ਆ ਯਾਰ, ਦੇਖੋ ਸੋਹਣਾ ਟਰੈਕਟਰ ਆ, ਸੋਹਣਾ ਟਰੈਕਟਰ ਆ ਭਰਾ ਮੇਰੇ। ਆਹ ਦੇਖ ਲਓ, ਇੱਧਰਲੇ ਪਾਸੇ ਵੀ ਦਿਖਾ ਦੇਣਾ ਤੁਹਾਨੂੰ। ਐਂ ਜਮਾ ਜਨਾ ਸੁੱਕਾ ਟਰੈਕਟਰ ਪਿਆ ਯਾਰ ਡੀ I, ਮਾੜਾ ਮੋਟਾ ਰੰਗ ਟੈਂਕੀ ਤੁਹਾਡਾ ਰੀਜਨਲ ਆ ਸਾਰਾ ਭਰਾ ਮੇਰੇ, ਰੀਜਨਲ ਆ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਆ। ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਆ ਭਰਾ ਮੇਰੇ, ਦੋ ਹਜ਼ਾਰ ਚਾਰ ਮਾਡਲ ਆ। ਤੇ ਸ਼ਰਮੇ ਨੂੰ ਪੁੱਛਦੇ ਆਪਾਂ ਵੀ ਕਿੰਨੇ ਦਾ ਛੱਡਣਗੇ। ਦੋ ਲੱਖ ਤੇ ਪੱਚੀ ਹਜ਼ਾਰ ਬਾਈ ਦੀ ਡਿਮਾਂਡ ਆ, ਦੋ ਲੱਖ ਪੱਚੀ ਹਜ਼ਾਰ। ਤੇ ਬਾਈ ਨੂੰ ਪੁੱਛਦੇ, ਇੱਧਰ ਗੱਲਬਾਤ ਕਰੀ ਜਾਂਦੇ ਆ। ਸ਼ਰਮਾ ਜੀ ਇੱਧਰ ਆਏ ਮਾੜੇ। ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਦੋ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ, ਜੱਸ ਨੋ ਹੀ ਹੈ।
ਦੋ ਲੱਖ ਦਸ। ਆਪਣਾ ਫੋਨ ਨੰਬਰ ਬੋਲ ਦੇ।
ਮੇਰਾ ਨੰਬਰ WhatsApp number ਹੈਗਾ ਜੀ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਜੇ ਕਾਲ ਕਰਨੀ ਹੋਈ ਬਾਈ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਕੋਈ ਵੀ ਟਰੈਕਟਰ ਲੈਣਾ ਹੋਇਆ ਵੀਰੇ, ਫੋਨ ਕਰ ਲਿਓ, ਫੋਨ ਕਰਕੇ ਆ ਜਾਓ।
ਠੀਕ ਹੈ ਜੀ,
ਲੋਨ ਫਾਈਨੈਂਸ ਵੀ ਕਰਾ ਦਿੰਦੇ ਹਾਂ, ਪੁਰਾਣਾ ਟਰੈਕਟਰ ਵੀ ਕੱਟ ਰਿਹਾ, ਜਿੰਨੇ ਕੁ ਦਾ ਹੈਗਾ ਉਨੇ ਕੁ ਦਾ ਹੀ ਕੱਟਾਂਗੇ ਬਾਈ, ਨਾ ਵੱਧ ਕੱਟ ਕੇ ਨਾ ਘੱਟ ਕੱਟ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਭਾਈ, ਸਤਿ ਸ਼੍ਰੀ ਅਕਾਲ।
ਤੇ ਚੈਨਲ ਨੂੰ ਆਪਣੇ ਨੂੰ ਭਰਾ ਮੇਰੇ ਫੋਲੋ ਕਰ ਲਿਓ ਤੇ ਨਾਲੇ ਕਰ ਦਿਓ ਵੀਡੀਓ ਸ਼ੇਅਰ।
ਹਾਂਜੀ।
ਓਕੇ ਭਰਾ, ਧੰਨਵਾਦ।